ਕਲੇਰ ਸਾਹਿਬ, ਇਸ ਬਿਆਨ ਨੂੰ ਕਿਵੇਂ ਦੇਖਦੇ ਹੋ ਕਿ ਪਹਿਲਾਂ ਤਾਂ ਜਿਵੇਂ ਰਾਹੁਲ ਗਾਂਧੀ ਉਹਨਾਂ ਨੇ ਕਿਹਾ ਕਿ ਮੇਰੇ ਸਿੱਖਾਂ ਦੇ ਨਾਲ ਬਹੁਤ ਚੰਗੇ ਸੰਬੰਧ ਨੇ।
ਜੇ ਤੁਹਾਡੇ ਐਡੇ ਹੀ ਚੰਗੇ ਸਬੰਧ ਨੇ ਤਾਂ ਤੁਸੀਂ ਅੱਜ ਤੱਕ ਉਹ ਲੋਕਾਂ ਨੂੰ ਕਿਉਂ ਬਚਾ ਰਹੇ ਹੋ ਜਿਹੜੇ ਸਿੱਖ ਨਸਲ ਕੁਸ਼ੀ ਲਈ ਜ਼ਿੰਮੇਵਾਰ ਔਰ ਇਹਨਾਂ ਦੀ ਪਾਰਟੀ ਦੇ ਵਿੱਚ ਬੈਠੇ ਨੇ? ਚਾਹੇ ਮੈਂ ਗੱਲ ਕਰਾਂ ਸੱਜਣ ਕੁਮਾਰ ਦੀ ਜਿਹੜੇ ਅੱਜ ਜੇਲ੍ਹ ਦੇ ਵਿੱਚ ਨੇ, ਚਾਹੇ ਮੈਂ ਗੱਲ ਕਰਾਂ ਜਗਦੀਸ਼ ਟਾਈਟਲਰ ਦੀ, ਚਾਹੇ ਮੈਂ ਗੱਲ ਕਰਾਂ ਕਮਲਨਾਥ ਜੀ ਦੀ।
ਜੀ
ਯੂਪੀਏ ਦੀਆਂ ਦੋ ਸਰਕਾਰਾਂ ਸਾਰਿਆਂ ਨੂੰ ਪਤਾ ਹੈ ਕਿ ਤੁਹਾਡੇ ਪਰਿਵਾਰ ਤੇ ਤੁਹਾਡੇ ਇਸ਼ਾਰੇ ਤੇ ਚੱਲਦੀਆਂ ਰਹੀਆਂ।
ਜੀ
ਉਹ ਯੂਪੀਏ ਦੀਆਂ ਸਰਕਾਰਾਂ ਦੇ ਵਿੱਚ ਸਿੱਖ ਨਸਲ ਕੁਸ਼ੀ ਦੇ ਜਿਹੜੇ ਸੀਬੀਆਈ ਦੇ ਕੇਸ ਸੀ, ਉਹਨਾਂ 'ਚ ਕਲੋਜ਼ਰ ਰਿਪੋਰਟ ਫਾਈਲ ਕਰਕੇ ਦੋਸ਼ੀਆਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ।
ਬਿਲਕੁਲ
ਦੇਸ਼ ਵਿਦੇਸ਼ 'ਚ ਕਿਤੇ ਵੀ ਕੋਈ ਸਿੱਖ ਬੈਠਾ, ਉਹ ਅਕਾਲ ਤਖਤ ਸਾਹਿਬ ਨੂੰ ਨਤਮਸਤਕ ਆ, ਉੱਥੋਂ ਸੇਧ ਲੈ ਕੇ ਚੱਲਦਾ।
ਜੀ।
ਉਹ ਤੇ ਟੈਂਕਾਂ ਤੋਪਾਂ ਚਲਾਈਆਂ ਗਈਆਂ। ਕੀ ਰਾਹੁਲ ਗਾਂਧੀ ਸਾਹਿਬ ਇਹ ਚੀਜ਼ਾਂ ਇਤਿਹਾਸ ਮਿਟ ਜਾਏਗਾ?
ਹੂੰ
ਕਿਉਂਕਿ ਤੁਸੀਂ ਉਹ ਲੋਕਾਂ ਨੂੰ ਅੱਜ ਵੀ ਅਹੁਦੇ ਬਖਸ਼ੇ ਨੇ। ਪੰਜਾਬ 'ਚ ਕਈ ਐਸੇ ਲੀਡਰ ਬੈਠੇ ਨੇ ਜਿਨ੍ਹਾਂ ਨੇ ਉਸ ਸਮੇਂ ਉਸ ਹਮਲੇ ਦਾ ਵੀ ਸਵਾਗਤ ਕੀਤਾ ਸੀ।
ਉਹਨਾਂ ਨੇ ਗਲਤੀ ਮੰਨੀ ਹੈ ਕਿ ਕਹਿੰਦੇ ਮੈਂ ਗਲਤੀ ਮੰਨਦਾ, ਭਾਵੇਂ ਮੈਂ ਉਸ ਵਕਤ ਨਹੀਂ ਸੀ ਪਰ ਮੈਂ ਫਿਰ ਵੀ ਗਲਤੀ ਮੰਨਦਾ।
ਗਲਤੀ ਕਿਵੇਂ ਮੰਨੀ ਜੀ? ਮੇਰਾ ਪਹਿਲਾ ਸਵਾਲ ਹੀ ਇਹ ਕਿ ਗਲਤੀ ਮੰਨੀ ਕਿਵੇਂ?
ਜੀ
ਜਗਦੀਸ਼ ਟਾਈਟਲਰ ਵੀ ਅੱਜ ਕਾਂਗਰਸ 'ਚ ਬੈਠੇ ਨੇ, ਕਮਲਨਾਥ ਵੀ ਕਾਂਗਰਸ 'ਚ ਨੇ, ਸੱਜਣ ਕੁਮਾਰ ਵੀ ਕਾਂਗਰਸ 'ਚ ਨੇ, ਗਲਤੀ ਮੰਨ ਕਿਵੇਂ ਰਹੇ ਆਪਾਂ?
ਹੂੰ ਅੱਜ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ ਰਾਹੁਲ ਗਾਂਧੀ ਉਹਨਾਂ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ। ਉਹਨਾਂ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਕਿ ਜੋ ਉੱਨੀ ਸੌ ਅੱਸੀ ਦੇ ਦਹਾਕੇ ਦੇ ਵਿੱਚ ਕਾਂਗਰਸ ਪਾਰਟੀ ਦੇ ਵੱਲੋਂ ਸਿੱਖਾਂ ਦੇ ਨਾਲ ਕੀਤਾ ਗਿਆ ਉਸ ਦੀਆਂ ਮੈਂ ਗਲਤੀਆਂ ਮੰਨਦਾ, ਜਾਂ ਇਸ ਨੂੰ ਲੈ ਕੇ ਕਈ ਹੋਰ ਬਿਆਨ ਦਿੱਤੇ ਗਏ ਨੇ। ਤਾਂ ਇਸ ਮਸਲੇ ਦੇ ਉੱਪਰ ਗੱਲਬਾਤ ਕਰ ਲੈਂਦੇ ਹਾਂ। ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਅਰਸ਼ਦੀਪ ਕਲੇਰ ਮੌਜੂਦ ਮੌਜੂਦ ਨੇ। ਕਲੇਰ ਸਾਹਿਬ, ਇਸ ਬਿਆਨ ਨੂੰ ਕਿਵੇਂ ਦੇਖਦੇ ਹੋ ਕਿ ਪਹਿਲਾਂ ਤਾਂ ਜਿਵੇਂ ਰਾਹੁਲ ਗਾਂਧੀ ਉਹਨਾਂ ਨੇ ਕਿਹਾ ਕਿ ਮੇਰੇ ਸਿੱਖਾਂ ਦੇ ਨਾਲ ਬਹੁਤ ਚੰਗੇ ਸੰਬੰਧ ਨੇ।
ਦੇਖੋ, ਮੈਂ ਰਾਹੁਲ ਗਾਂਧੀ ਸਾਹਿਬ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਬਿਆਨ ਦੇਣਾ ਤੇ ਹਕੀਕਤ, ਇਹ ਦੋਨੋਂ ਗੱਲਾਂ 'ਚ ਬੜਾ ਵੱਡਾ ਫਰਕ ਹੈ।
ਜੀ।
ਜੇ ਤੁਹਾਡੇ ਐਡੇ ਹੀ ਚੰਗੇ ਸਬੰਧ ਨੇ ਤਾਂ ਤੁਸੀਂ ਅੱਜ ਤੱਕ ਉਹ ਲੋਕਾਂ ਨੂੰ ਕਿਉਂ ਬਚਾ ਰਹੇ ਹੋ ਜਿਹੜੇ ਸਿੱਖ ਨਸਲ ਕੁਸ਼ੀ ਲਈ ਜ਼ਿੰਮੇਵਾਰ ਨੇ ਔਰ ਇਹਨਾਂ ਦੀ ਪਾਰਟੀ ਦੇ ਵਿੱਚ ਬੈਠੇ ਨੇ? ਚਾਹੇ ਮੈਂ ਗੱਲ ਕਰਾਂ ਸੱਜਣ ਕੁਮਾਰ ਦੀ ਜਿਹੜੇ ਅੱਜ ਜੇਲ੍ਹ ਦੇ ਵਿੱਚ ਨੇ, ਚਾਹੇ ਮੈਂ ਗੱਲ ਕਰਾਂ ਜਗਦੀਸ਼ ਟਾਈਟਲਰ ਦੀ, ਚਾਹੇ ਮੈਂ ਗੱਲ ਕਰਾਂ ਕਮਲਨਾਥ ਜੀ ਦੀ, ਚਾਹੇ ਹੋਰ ਵੀ ਬੜੇ ਐਸੇ ਚਿਹਰੇ ਨੇ ਜਿਹੜੇ ਕਾਂਗਰਸ ਦੇ ਵਿੱਚ ਮੌਜੂਦ ਨੇ।
ਜੀ ਜੀ ਹੂੰ
ਤੋ ਇਹ ਗੱਲ ਕਹਿਣੀ ਕਿ ਉੱਨੀ ਸੌ ਅੱਸੀ ਦੇ ਦਹਾਕੇ 'ਚ ਮੇਰਾ ਰਾਜਨੀਤੀ ਨਾਲ ਕੋਈ ਲੈਣਾ ਦੇਣਾ ਨਹੀਂ ਸੀ, ਅੱਜ ਕਿਉਂਕਿ ਲੀਡਰ ਆਫ ਆਪੋਜੀਸ਼ਨ ਨੇ ਔਰ ਅੱਜ ਕਾਂਗਰਸ ਨੂੰ ਚਲਾ ਰਹੇ ਨੇ, ਤਾਂ ਹੁਣ ਮੈਂ ਐਸਾ ਕੁਝ ਨਹੀਂ ਹੋਣ ਦੇਵਾਂਗਾ।
ਹੂੰ ਜੀ ਹੂੰ
ਤਾਂ ਮੈਂ ਸਿੱਧਾ ਸਵਾਲ ਕਰਦਾ ਕਿ ਯੂਪੀਏ ਦੀਆਂ ਦੋ ਸਰਕਾਰਾਂ ਸਾਰਿਆਂ ਨੂੰ ਪਤਾ ਹੈ ਕਿ ਤੁਹਾਡੇ ਪਰਿਵਾਰ ਤੇ ਤੁਹਾਡੇ ਇਸ਼ਾਰੇ ਤੇ ਚੱਲਦੀਆਂ ਰਹੀਆਂ।
ਹੂੰ ਜੀ।
ਉਹ ਯੂਪੀਏ ਦੀਆਂ ਸਰਕਾਰਾਂ ਦੇ ਵਿੱਚ ਸਿੱਖ ਨਸਲ ਕੁਸ਼ੀ ਦੇ ਜਿਹੜੇ ਸੀਬੀਆਈ ਦੇ ਕੇਸ ਸੀ, ਉਹਨਾਂ 'ਚ ਕਲੋਜ਼ਰ ਰਿਪੋਰਟ ਫਾਈਲ ਕਰਕੇ ਦੋਸ਼ੀਆਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ।
ਹੂੰ
ਔਰ ਉਸ ਤੋਂ ਬਾਅਦ ਐਨਡੀਏ ਦੀ ਜਿਹੜੀ ਪਹਿਲੀ ਸਰਕਾਰ ਸੀ ਜਿਹ 'ਚ ਸ਼੍ਰੋਮਣੀ ਅਕਾਲੀ ਦਲ ਭਾਈਵਾਲ ਸੀ, ਉਹਦੇ 'ਚ ਭੈਣ ਜੀ ਹਰਸਿਮਰਤ ਕੌਰ ਬਾਦਲ ਦੀਆਂ ਕੋਸ਼ਿਸ਼ਾਂ ਔਰ ਬਹੁਤ ਐਸੇ ਸਿੱਖ ਚਿਹਰੇ ਜਿਹੜੇ ਬੀਜੇਪੀ ਦੇ ਵਿੱਚ ਬੈਠੇ ਨੇ।
ਜੀ
ਦੇਖੋ, ਇੱਕ ਵੱਡਾ ਕਾਰਜ ਸੀ ਇਹ, ਮੈਂ ਨਹੀਂ ਕਹਿੰਦਾ ਕਿ ਇਕੱਲੇ ਇੱਕ ਬੰਦੇ ਦਾ ਕ੍ਰੈਡਿਟ ਹੈ, ਬਹੁਤ ਐਸੇ ਚਿਹਰੇ ਜਿਹੜੇ ਬੀਜੇਪੀ ਦੇ ਵਿੱਚ ਵੀ ਬੈਠੇ ਨੇ।
ਜੀ ਹੂੰ
ਖਾਸ ਕਰਕੇ ਫੂਲਕਾ ਸਾਹਿਬ ਜਿਨ੍ਹਾਂ ਨੇ ਇੱਕ ਲੰਬੀ ਲੜਾਈ ਲੜੀ, ਇਹਨਾਂ ਦੀਆਂ ਕੋਸ਼ਿਸ਼ਾਂ ਸਦਕਾ ਹੀ ਉਹ ਦੁਬਾਰਾ ਕੇਸ ਖੁੱਲੇ ਤੇ ਅੱਜ ਸੱਜਣ ਕੁਮਾਰ ਵਰਗੇ ਜੇਲ੍ਹ 'ਚ ਬੈਠੇ ਨੇ, ਜਲਦੀ ਟਾਈਟਲਰ ਵੀ ਜਾਣਗੇ ਤੇ ਦੂਜੇ ਦੋਸ਼ੀ ਵੀ ਜਾਣਗੇ।
ਜੀ ਹੂੰ ਜੀ
ਇਸੇ ਤਰੀਕੇ ਦੇ ਨਾਲ ਅਕਾਲ ਤਖਤ ਸਾਹਿਬ, ਦੇਖੋ ਅਕਾਲ ਤਖਤ ਸਾਹਿਬ ਸਿੱਖਾਂ ਦਾ ਧੁਰਾ ਹੈ, ਦੇਸ਼ ਵਿਦੇਸ਼ 'ਚ ਕਿਤੇ ਵੀ ਕੋਈ ਸਿੱਖ ਬੈਠਾ ਉਹ ਅਕਾਲ ਤਖਤ ਸਾਹਿਬ ਨੂੰ ਨਤਮਸਤਕ ਆ, ਉੱਥੋਂ ਸੇਧ ਲੈ ਕੇ ਚੱਲਦਾ।
ਜੀ ਬਿਲਕੁਲ ਜੀ।
ਉਹ ਤੇ ਟੈਂਕਾਂ ਤੋਪਾਂ ਚਲਾਈਆਂ ਗਈਆਂ। ਕੀ ਰਾਹੁਲ ਗਾਂਧੀ ਸਾਹਿਬ ਇਹ ਚੀਜ਼ਾਂ ਇਤਿਹਾਸ ਮਿਟ ਜਾਏਗਾ?
ਹੂੰ ਹੂੰ
ਕਿਉਂਕਿ ਤੁਸੀਂ ਉਹ ਲੋਕਾਂ ਨੂੰ ਅੱਜ ਵੀ ਅਹੁਦੇ ਬਖਸ਼ੇ ਨੇ। ਪੰਜਾਬ 'ਚ ਕਈ ਐਸੇ ਲੀਡਰ ਬੈਠੇ ਨੇ ਜਿਨ੍ਹਾਂ ਨੇ ਉਸ ਸਮੇਂ ਉਸ ਹਮਲੇ ਦਾ ਵੀ ਸਵਾਗਤ ਕੀਤਾ ਸੀ।
ਹੂੰ
ਸੋ ਇਹ ਚੀਜ਼ਾਂ ਲੋਕ ਦੇਖ ਰਹੇ ਨੇ, ਸਮਝ ਰਹੇ ਨੇ। ਸੋ ਕੱਲੀ ਬਿਆਨਬਾਜ਼ੀ ਕਰਨੀ, ਦੇਖੋ ਸ਼੍ਰੋਮਣੀ ਅਕਾਲੀ ਦਲ ਇਹ ਮੰਨਦਾ ਹੈ ਕਿ ਅੱਜ ਵੀ ਦੇਸ਼ 'ਚ ਬਹੁਤ ਕੁਝ ਐਸਾ ਹੋ ਰਿਹਾ ਹੈ, ਸਾਡੇ ਸਿੱਖ ਇੰਸਟੀਟਿਊਸ਼ਨਸ ਦੇ ਵਿੱਚ ਦਖਲ ਅੰਦਾਜ਼ੀ ਹੈ, ਧਾਰਮਿਕ ਸਥਾਨਾਂ ਤੇ ਕਬਜ਼ੇ ਨੇ, ਮਿਨੋਰਿਟੀਜ਼ ਦੇ ਵਿੱਚ ਇੱਕ ਬੇਵਿਸ਼ਵਾਸੀ ਹੈ, ਅਸੀਂ ਸਮਝਦੇ ਹਾਂ ਇਹ ਗੱਲਾਂ ਨੂੰ।
ਹੂੰ ਹੂੰ ਜੀ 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 ਹੂੰ ਜੀ।
ਪਰ ਕੀ ਇਹਦੇ ਨਾਲ ਕਾਂਗਰਸ ਬਰੀ ਹੋ ਜਾਂਦੀ ਹੈ? ਕੀ ਇਕੱਲਾ ਇਹ ਗੱਲ ਕਹਿ ਦੇਣੀ ਕਿ ਜੀ ਉਦੋਂ ਹੋਇਆ ਹੁਣ ਨਹੀਂ ਹੋਏਗਾ?
ਹੂੰ
ਪਰ ਜੋ ਤੁਹਾਡੇ ਗਲਤੀਆਂ ਕੀਤੀਆਂ ਤੁਸੀਂ ਤਾਂ ਅੱਜ ਤੱਕ ਉਹ ਲੀਡਰਾਂ ਨੂੰ ਬਚਾ ਰਹੇ ਹੋ।
ਹੂੰ
ਸੋ ਉਹਦੇ ਬਾਰੇ ਲੋਕਾਂ ਨੂੰ ਆ ਕੇ ਖੁੱਲ੍ਹ ਕੇ ਸਪਸ਼ਟੀਕਰਨ ਦਿਓ।
ਜੀ ਜੀ। ਤਾਂ ਕਲੇਰ ਸਾਹਿਬ, ਇੱਥੇ ਉਹ ਬਿਆਨ ਕਿਸ ਤਰੀਕੇ ਦੇਖਦੇ ਹੋ ਕਿ ਜਿਹੜਾ ਰਾਹੁਲ ਗਾਂਧੀ ਉਹਨਾਂ ਨੇ ਗਲਤੀ ਮੰਨੀ, ਕੀ ਜਿਹੜਾ ਪੰਜਾਬ ਦੇ ਸਿੱਖ ਨੇ ਜਾਂ ਭਾਰਤ ਦੇ ਸਿੱਖ ਨੇ ਮੁੜ ਤੋਂ ਜਾਂ ਰਾਹੁਲ ਗਾਂਧੀ ਨੂੰ ਮਨਜ਼ੂਰ ਕਰ ਲੈਣਗੇ, ਆਪਣਾ ਲੀਡਰ ਮੰਨ ਲੈਣਗੇ? ਉਹਨਾਂ ਨੇ ਗਲਤੀ ਮੰਨੀ ਹੈ ਕਿ ਕਹਿੰਦੇ ਮੈਂ ਗਲਤੀ ਮੰਨਦਾ, ਭਾਵੇਂ ਮੈਂ ਉਸ ਵਕਤ ਨਹੀਂ ਸੀ ਪਰ ਮੈਂ ਫਿਰ ਵੀ ਗਲਤੀ ਮੰਨਦਾ।
ਗਲਤੀ ਕਿਵੇਂ ਮੰਨੀ ਜੀ? ਮੇਰਾ ਪਹਿਲਾ ਸਵਾਲ ਹੀ ਇਹ ਕਿ ਗਲਤੀ ਮੰਨੀ ਕਿਵੇਂ?
ਜੀ।
ਜਗਦੀਸ਼ ਟਾਈਟਲਰ ਵੀ ਅੱਜ ਕਾਂਗਰਸ 'ਚ ਬੈਠੇ ਨੇ, ਕਮਲਨਾਥ ਵੀ ਕਾਂਗਰਸ 'ਚ ਨੇ, ਸੱਜਣ ਕੁਮਾਰ ਵੀ ਕਾਂਗਰਸ 'ਚ ਨੇ, ਗਲਤੀ ਮੰਨ ਕਿਵੇਂ ਰਹੇ ਆਪਾਂ?
ਹੂੰ ਹੂੰ
ਪੰਜਾਬ ਦੇ ਉਹ ਚਿਹਰੇ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਤੇ ਹਮਲੇ ਦਾ ਸਵਾਗਤ ਕੀਤਾ, ਜਿਨ੍ਹਾਂ ਨੇ ਇੰਦਰਾ ਗਾਂਧੀ ਦੇ ਫੈਸਲੇ ਨੂੰ ਸਹੀ ਠਹਿਰਾਇਆ, ਉਹ ਅੱਜ ਐਮਪੀ ਨੇ, ਉਹਨਾਂ ਨੂੰ ਪਹਿਲਾਂ ਤੁਸੀਂ ਮੰਤਰੀ ਬਣਾਇਆ, ਗਲਤੀ ਮੰਨ ਕਿਵੇਂ ਰਹੇ ਆਪਾਂ?
ਹੂੰ ਹੂੰ
ਮਤਲਬ ਆਪਾਂ ਉਹ ਲੋਕਾਂ ਨੂੰ ਸ਼ਾਬਾਸ਼ੀ ਵੀ ਦੇ ਰਹੇ ਹਾਂ, ਉਹ ਲੋਕਾਂ ਨੂੰ ਪਾਰਟੀ ਦੇ ਵਿੱਚ ਉੱਚ ਅਹੁਦੇ ਵੀ ਦੇ ਰਹੇ ਹਾਂ, ਤੇ ਅਸੀਂ ਕਹਿ ਰਹੇ ਹਾਂ ਅਸੀਂ ਗਲਤੀ ਮੰਨ ਰਹੇ ਹਾਂ, ਸੋ ਲੱਗ ਹੀ ਨਹੀਂ ਰਿਹਾ ਕਿ ਗਲਤੀ ਮੰਨਣ ਵਾਲੀ ਤਾਂ ਕੋਈ ਗੱਲ ਹੈ ਹੀ ਨਹੀਂ ਉਰੇ।
ਹੂੰ ਹੂੰ ਤਾਂ ਕਲੇਰ ਸਾਹਿਬ, ਤੁਹਾਨੂੰ ਕੀ ਲੱਗਦਾ ਕਿ ਸਿਆਸੀ ਬਿਆਨ ਹੈ, ਕਿਉਂਕਿ ਸਤਾਈ ਦੀਆਂ ਇਲੈਕਸ਼ਨਾਂ ਪੰਜਾਬ ਦੇ ਵਿੱਚ ਆ ਰਹੀਆਂ ਨੇ ਤੇ ਸਿੱਧੇ ਤੌਰ ਤੇ ਭਾਵੇਂ ਤੁਹਾਡੀ ਅਕਾਲੀ ਦਲ ਜਾਂ ਜੋ ਵੀ ਪੰਥਕ ਧਿਰਾਂ ਨੇ ਉਹ ਕਾਂਗਰਸ ਨੂੰ ਇਸ ਗੱਲ ਨੂੰ ਟਾਰਗੇਟ ਕਰਦੀਆਂ ਨੇ ਕਿ ਕਾਂਗਰਸ ਸਿੱਖਾਂ ਦੀ ਵਿਰੋਧੀ ਜਮਾਤ ਹੈ, ਇਹਨਾਂ ਨੇ ਸਿੱਖਾਂ ਦੇ ਜਿਹੜਾ ਧੁਰੇ ਦੇ ਉੱਪਰ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਅਟੈਕ ਕੀਤਾ, ਤੁਹਾਨੂੰ ਲੱਗਦਾ ਕਿ ਇਸ ਗੱਲ ਨੂੰ ਲੈ ਕੇ ਵੀ ਸਿਆਸੀ ਬਿਆਨ ਹੋ ਸਕਦਾ?
ਮੈਂ ਸਭ ਤੋਂ ਪਹਿਲਾਂ ਤਾਂ ਉਸ ਨੌਜਵਾਨ ਨੂੰ ਵਧਾਈ ਦਿੰਦਾ ਜਿਹਨੇ ਇੰਨੀ ਦਲੇਰੀ ਦੇ ਨਾਲ, ਇੰਨੇ ਸੁਹਿਰਦ ਤਰੀਕੇ ਦੇ ਨਾਲ ਰਾਹੁਲ ਗਾਂਧੀ ਨੂੰ ਸਵਾਲ ਕੀਤਾ, ਕਿਉਂਕਿ ਮੈਂ ਸਮਝਦਾ ਕਿ ਰਾਹੁਲ ਗਾਂਧੀ ਨੂੰ ਖੁਦ ਨਹੀਂ ਪਤਾ ਹੋਏਗਾ ਕਿ ਪ੍ਰੈਸ ਮਿਲਣੀ 'ਚ ਐਡਾ ਸੰਜੀਦਾ ਸਵਾਲ ਹੋ ਜਾਏਗਾ।
ਹੂੰ ਜੀ।
ਸੋ ਸਿਰਫ ਉਹਨਾਂ ਨੇ ਆਪਣੀ ਜਾਨ ਛਡਾਈ ਉੱਥੇ ਇਹ ਕਹਿ ਕੇ ਨਹੀਂ, ਮੈਨੂੰ ਨਹੀਂ ਲੱਗਦਾ ਕਿ ਬਿਲਕੁਲ ਵੀ ਕੋਈ ਗਲਤੀ ਮੰਨਣ ਵਾਲੇ ਪਾਸੇ ਨੂੰ ਨੇ, ਕਿਉਂਕਿ ਉਹ ਲੋਕ ਜਿਨ੍ਹਾਂ ਦਾ ਮੈਂ ਬਾਰ-ਬਾਰ ਨਾਂ ਲੈ ਰਿਹਾ ਉਹ ਅੱਜ ਵੀ ਕਾਂਗਰਸ ਦਾ ਹਿੱਸਾ ਨੇ।
ਹੂੰ ਹੂੰ
ਸੋ ਅਗਰ ਕਾਂਗਰਸ ਦੀ ਗਲਤੀ ਸੀ ਤਾਂ ਉਹ ਲੋਕ ਕਾਂਗਰਸ 'ਚ ਕਿਉਂ ਬੈਠੇ ਨੇ? ਇਹ ਗੱਲ ਬੜੀ, ਇਹ ਦੋਨੋਂ ਚੀਜ਼ਾਂ ਦਾ ਆਪਸ 'ਚ ਕੋਈ ਮੇਲ ਨਹੀਂ ਹੈ।
ਹੂੰ ਤਾਂ ਤੁਹਾਨੂੰ ਲੱਗਦਾ ਕਿ ਸਿਆਸੀ ਬਿਆਨ ਹੈ ਕਿ ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਆ ਰਹੀ ਹੈ ਕਿ ਸਿੱਖਾਂ ਦੇ ਨੇੜੇ ਲੱਗਣ ਦੀ ਕਾਂਗਰਸ ਕੋਸ਼ਿਸ਼ ਕਰ ਰਹੀ ਹੈ?
ਦੇਖੋ, ਬਿਲਕੁਲ ਐਸੇ ਬਿਆਨ ਜਿਨ੍ਹਾਂ ਦਾ ਕੋਈ ਮਤਲਬ ਹੀ ਨਾ ਹੋਵੇ, ਜਿਨ੍ਹਾਂ ਦੇ ਪਿੱਛੇ ਤੁਹਾਡੀ ਸੌੜੀ ਰਾਜਨੀਤੀ ਹੋਵੇ, ਉਹ ਤੁਸੀਂ ਇਕੱਲੇ ਉਹ ਬਿਆਨਾਂ ਦਾ ਮੈਨੂੰ ਨਹੀਂ ਲੱਗਦਾ ਕਿ ਕੋਈ ਹਕੀਕਤ ਨਾਲ ਵਾਸਤਾ ਹੁੰਦਾ।
ਹੂੰ
ਉਹ ਸਿਰਫ ਤੇ ਸਿਰਫ ਤੁਸੀਂ ਉਸ ਸਮੇਂ ਆਪਣੀ ਜਾਨ ਛਡਾਉਣ ਲਈ ਦਿੱਤਾ।
ਜੀ, ਬਹੁਤ ਧੰਨਵਾਦ ਕਲੇਰ ਸਾਹਿਬ।